ਸ੍ਰੀ ਅਕਾਲ। ਤੇ ਅ, ਕਿਉਂਕਿ ਬਲਾਚੌਰ ਦਾ ਵਿਸ਼ਾਲ ਦੰਗਲ ਸੀ ਅੱਜ, Gaurav Machiwara ਐਨ ਇਰਾਨ, ਅ, ਬੜਾ ਹੀ ਤਕੜਾ ਮੁਕਾਬਲਾ ਹੋਇਆ। Gaurav Machiwara ਜਿਹੜੇ ਆਲਟੋ ਕਾਰ ਜਿੱਤੇ ਆ, ਉਹ ਸਾਡੇ ਨਾਲ ਹੈ, ਕਿਉਂਕਿ Gaurav Machiwara ਉੱਦਾਂ ਵੀ ਦੇਖਿਆ ਕਿ ਸੋਸ਼ਲ ਮੀਡੀਆ ਤੇ ਚੈਲੰਜ ਕਰਦੇ ਹੁੰਦੇ ਸੀਗੇ ਤੁਸੀਂ, ਉਹ ਕੀ ਕਹਾਣੀ ਪਹਿਲਾਂ ਉਹ ਦੱਸੋ।
ਨਹੀਂ ਨਹੀਂ, ਚੈਲੰਜ ਤਾਂ ਕੋਈ ਨਹੀਂ। ਵੈਸੇ ਮੈਂ ਕਹਿੰਦਾ ਸੀ ਕੋਈ ਜ- ਖੁੱਲ੍ਹੀ ਕੁਸ਼ਤੀ ਦਾ, ਖੁੱਲ੍ਹੀ ਕੁਸ਼ਤੀ ਹੋਣੀ ਚਾਹੀਦੀ ਹੈ ਜ਼ਿਆਦਾ, ਮਤਲਬ ਘੱਟੋ ਘੱਟ ਤੀਹ ਮਿੰਟ ਤਾਂ ਚਾਹੀਦਾ ਹੀ ਆ।
ਹੂੰ ਹੂੰ ਤੀਹ ਮਿੰਟ ਚਾਹੀਦੇ।
ਜਿਵੇਂ ਹੁਣ ਵੀਹ ਮਿੰਟ ਦਾ ਹੈਗਾ, ਵੀਹ ਮਿੰਟ ਪੁਆਇੰਟ, ਘੱਟੋ ਘੱਟ ਤੀਹ ਮਿੰਟ ਕੁਸ਼ਤੀ ਚਾਹੀਦੀ ਹੈ।
ਤੇ ਜਿੱਦਾਂ ਹੁਣ ਅੱਜ ਕੱਲ੍ਹ ਚੱਲ ਪਈ ਆ ਵੀਹ ਮਿੰਟ ਦੀ ਕੁਸ਼ਤੀ, ਅ, ਉਹ ਉਹ ਜਾਣੀ ਕਿ ਕਹਿਣ ਦਾ ਮਤਲਬ ਉਹ ਲੱਗਦਾ ਨਹੀਂ ਕਿ ਭਲਵਾਨ ਜਦ ਤੱਕ ਗਰਮ ਹੁੰਦੇ ਆ।
ਹਾਂ, ਹਲੇ ਵੀਹ ਮਿੰਟ ਤੱਕ ਤਾਂ ਘੱਟ ਆ, ਸਮਾਂ ਘੱਟ ਆ ਭਲਵਾਨ ਲਈ, ਘੱਟੋ ਘੱਟ ਤੀਹ ਮਿੰਟ ਚਾਹੀਦਾ। ਜਿਵੇਂ ਪਹਿਲਾਂ ਤਾਂ ਚਲੋ ਖੁੱਲ੍ਹਾ ਹੁੰਦਾ ਸੀਗਾ, ਟਾਈਮ ਦੇਖਦੇ ਹੀ ਨਹੀਂ ਹੁੰਦੇ ਸੀਗੇ।
ਜਿਹੜੀ
ਹੁਣ ਜਿਵੇਂ ਜ਼ਮਾਨਾ ਵੀਹ ਮਿੰਟ ਦਾ ਆ ਗਿਆ।
ਉਹ ਮੈਟਾਂ ਦਾ ਕੰਮ ਹੈ ਸਾਰਾ।
ਅ, ਅ, ਗੌਰਵ, ਅੱਜ ਦੀ ਕੁਸ਼ਤੀ ਕਿਵੇਂ ਹੋਈ ਤੁਹਾਡੀ? ਕਿਉਂਕਿ ਇੱਕ ਵਾਰ ਲੱਗਿਆ ਕਿ ਭਲਵਾਨ ਬਾਹਰ ਚਲ ਗਿਆ।
ਕੁਸ਼ਤੀ ਹੁਣ ਦੇਖ ਲਓ ਤੁਸੀਂ, ਹੁਣ ਅੱਜ ਤੀਹ ਮਿੰਟ ਸੀ ਕੁਸ਼ਤੀ ਅਤੇ ਪਹਿਲਾਂ ਹੀ ਕਿਹਾ ਸੀਗਾ ਕਿ ਕੁਸ਼ਤੀ ਲਗਾਤਾਰ ਚੱਲੇਗੀ, ਕੋਈ ਖੜ੍ਹਨਾ ਨਹੀਂ, ਕੋਈ ਪਾਣੀ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ
ਫਿਰ ਵੀ ਦੇਖ ਲਓ ਕੁਸ਼ਤੀ ਵਿੱਚ ਦੋ ਤਿੰਨ ਚਾਰ ਵਾਰ ਬਾਹਰ ਗਿਆ ਉਹ, ਪਾਣੀ ਵੀ ਪੀਤਾ ਉਹਨੇ, ਮਤਲਬ ਅੱਧੇ ਘੰਟੇ ਦੀ ਕੁਸ਼ਤੀ ਵਿੱਚ ਚਾਰ ਪੰਜ ਵਾਰ ਬਾਹਰ ਚਲ ਗਿਆ ਉਹ।
ਹੂੰ ਗੌਰਵ, ਕੀ ਲੱਗਦਾ ਕਿ ਜਿਹੜਾ ਬਾਹਰ
ਫਿਰ ਬੰਦਾ ਜਿਵੇਂ ਮੰਨ ਲਓ ਜਿਹੜਾ ਬੰਦਾ ਹੈਗਾ ਥਕਾ ਕੇ ਢਾਉਣੇ ਵਾਲਾ, ਹੁਣ ਜਾਨੂੰ ਬੰਦਾ ਥੱਕਦਾ ਵਾ, ਢਹਿਣਾ ਤਾਂ ਥੱਕ ਕੇ ਆ ਬੰਦੇ ਨੇ।
ਹੂੰ ਹੂੰ
ਜਾਨੂੰ ਬੰਦੇ ਨੇ ਥੱਕ ਗਿਆ, ਮੰਨ ਲਓ ਬਾਹਰ ਚਲ ਗਿਆ, ਫਿਰ ਉਹ ਦਮ ਲੈ ਕੇ ਆ ਗਿਆ, ਫਿਰ ਬੰਦਾ ਉੱਦਾਂ ਦਾ ਉੱਥੇ, ਫਿਰ ਕੁਸ਼ਤੀ ਆਰ ਪਾਰ ਨਹੀਂ ਹੋਣੀ ਜੇ ਬੰਦਾ ਬਾਹਰ ਚਲ ਗਿਆ।
ਹੂੰ ਹੂੰ
ਇਹ ਪੰਚਾਇਤ ਵਾਲਿਆਂ ਨੂੰ ਸੋਚਣਾ ਚਾਹੀਦਾ ਕਿ ਬੰਦਾ ਮ- ਹਾਂ ਚਾਹੀਦਾ ਕਿ ਚਲੋ ਜਦੋਂ ਬਾਹਰ ਗਿਆ ਉਹਨੂੰ ਲੱਗ ਜਦੇ ਭੇਜੋ ਅੰਦਰ।
ਇਹ ਕਮੇਟੀ ਵਾਲਿਆਂ ਨੂੰ ਚਾਹੀਦਾ।
ਹੂੰ
ਉਹ ਬਹਿ ਗਿਆ ਬਾਹਰ, ਫਿਰ ਲੰਗੋਟਾ ਖੋਲ੍ਹ ਲਿਆ, ਕਦੇ ਕੁਛ ਕਰ ਲਿਆ, ਉਹ ਫਿਰ ਦਮ ਉੱਦਾਂ ਹੀ ਉਹ ਲੈ ਕੇ ਆ ਜਾਂਦਾ।
ਹੂੰ ਉੱਥੇ ਕੀ ਫੈਸਲਾ ਚਾਹੀਦਾ ਕਮੇਟੀ ਦਾ?
ਉੱਥੇ ਕਮੇਟੀ ਨੂੰ ਫੈਸਲਾ ਚਾਹੀਦਾ ਕਿ ਆਵੇ ਚਲੋ ਅੰਦਰ, ਜਿੱਦਾਂ ਹੈਗਾ ਉਵੇਂ ਕੁਸ਼ਤੀ ਅੰਦਰ, ਜੇ ਆਉਂਦਾ ਠੀਕ ਹੈ, ਨਹੀਂ ਜੇਤੂ ਦੇ ਦਿਓ।
ਤੁਹਾਡੀ ਅਹ, ਅਜੀਤ ਅ, ਗ- ਗੜੀ ਅਜੀਤ ਉਹ ਸੀ ਸਿਕੰਦਰ ਸ਼ੇਖ ਨਾਲ, ਉਹ ਉਹ ਕੁਸ਼ਤੀ ਬਾਰੇ ਕੀ ਕਹਿਣਾ ਚਾਹੁੰਦੇ? ਤੁਸੀਂ ਕੀ ਕਹਿੰਦੇ?
ਕੁਸ਼ਤੀ ਕਹਿਣਾ ਤਾਂ ਕੁਛ ਨਹੀਂ, ਬਸ ਠੀਕ ਹੈ। ਉਹ ਵੀ ਕੁਸ਼ਤੀ ਉਹਨਾਂ ਨੇ ਆਰ ਪਾਰ ਦੀ ਕਿਹਾ ਸੀਗਾ, ਆਰ ਪਾਰ ਦੀ ਕੁਸ਼ਤੀ ਕਿਹਾ ਸੀਗਾ ਅਤੇ ਉਹ ਘੱਟ ਥੋੜ੍ਹੀ ਓ ਚੱਲੀ ਆ ਕੁਸ਼ਤੀ, ਦਸ ਬਾਰਾਂ ਮਿੰਟ ਚੱਲੀ ਸੀ ਕੁਸ਼ਤੀ।
ਜਿਹੜਾ ਭਾਈ ਸਾਹਿਬ ਨੇ ਗੀਤ ਲਿਖਿਆ ਤਾ ਤੁਹਾਡਾ, ਉਹਦੇ ਬਾਰੇ ਦੋ ਸ਼ਬਦ।
ਨਹੀਂ ਨਹੀਂ, ਆਹ ਆਪਣਾ ਜੇ ਆਰ ਸੀ ਭਰਾ ਹੀ ਹੈ ਅਤੇ ਵਧੀਆ ਲਿਖਾਰੀ ਹੈ, ਲਿਖਦਾ ਸੋਹਣਾ।
ਸੋਹਣਾ ਲਿਖਦਾ।
ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਕੀ ਹੋਣਾ ਚਾਹੀਦਾ ਕਿ ਆਰ ਪਾਰ ਦੀਆਂ ਕੁਸ਼ਤੀਆਂ ਹੋਣੀ ਚਾਹੀਦੀਆਂ ਕਿ ਨਹੀਂ?
ਆਰ ਪਾਰ ਦੀਆਂ ਕੁਸ਼ਤੀਆਂ ਹੋਣੀਆਂ ਚਾਹੀਦੀਆਂ ਨਹੀਂ, ਮਤਲਬ ਕ- ਕੁਸ਼ਤੀ ਕਾਂਟਾ ਹੋਣੀ ਚਾਹੀਦੀ ਹੈ, ਆਰ ਪਾਰ ਦੀ ਗੱਲ ਨਹੀਂ ਹੁੰਦੀ, ਕੁਸ਼ਤੀ ਕਾਂਟਾ ਹੋਵੇ।
ਘੰਟਾ ਹੂੰ ਅੱਜ ਅੱਜ ਕੱਲ੍ਹ ਜਿਹੜੇ ਦੰਗਲ ਹੋ ਰਹੇ ਆ, ਉਹ 'ਚ ਲੱਗਦਾ ਕਿ ਕਾਂਟੇ ਕੁਸ਼ਤੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ?
ਕਾਂਟਾ ਕੁਸ਼ਤੀ ਘੱਟ ਦੇਖਣ ਨੂੰ ਮਿਲਦੀ ਹੈ।
ਘੱਟ ਦੇਖਣ ਨੂੰ।
ਇਹ ਵਿਚਾਰੇ ਆਪਣੇ ਲੋਕਾਂ ਨੂੰ ਪਤਾ ਨਹੀਂ
ਅੱਜ
ਆ ਬਿਲਕੁਲ ਜੀ, ਇਹ ਸਨ ਸਾਡੇ ਨਾਲ Gaurav Machiwara, ਕਿਉਂਕਿ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ, ਚੈਲੰਜ ਵੀ ਕੀਤਾ ਸੀ ਤੇ ਜ- ਅ, ਗੜੀ ਅਜੀਤਗੜ੍ਹ ਉੱਥੇ ਇਹਨਾਂ ਨੇ ਸਿਕੰਦਰ ਸ਼ੇਖ ਨੂੰ ਹਰਾਇਆ ਸੀ ਤੇ ਅੱਜ ਫੇਰ ਇੱਕ ਵਾਰ ਆਲਟੋ ਕਾਰ ਜਿੱਤੀ ਹੈ। ਬਾਬਾ ਬਲਾ ਛਿੰਝ ਮੇਲੇ ਦੀ ਮੈਂ ਗੱਲ ਕਰ ਰਿਹਾ। ਅ, ਗੌਰਵ, ਬਹੁਤ ਬਹੁਤ ਮੁਬਾਰਕਾਂ ਤੈਨੂੰ, ਅੱਜ ਦਾ ਅ, ਦੰਗਲ ਤੁਸੀਂ ਜਿੱਤਿਆ।
ਨਹੀਂ, thank you ਜੀ, ਧੰਨਵਾਦ।
ਹਾਂ, ਗੌਰਵ ਮਾਛੀਵਾੜਾ, ਅ, ਅ, ਬੜਾ ਹੀ ਲੱਗਦਾ ਹੈ ਕਿ ਅ, ਗੱਲਬਾਤ ਕਰਨ ਜਿੱਥੇ ਪਹਿਲਵਾਨ ਅ, ਦੰਗਲ ਦੇ ਵਿੱਚ ਵੱਖ-ਵੱਖ ਦਾਅ ਲਾਉਂਦੇ ਤੇ ਉੱਥੇ ਹੀ ਸ਼ਰਮੀਲੇ ਬੜੇ ਆ ਪਹਿਲਵਾਨ। ਮੈਂ ਲੱਗਦਾ ਗੌਰਵ, ਇਹ ਲੱਗਦਾ ਕਈ ਪਹਿਲਵਾਨਾਂ ਨਾਲ ਮੈਂ ਗੱਲ ਕੀਤੀ, ਸ਼ਰਮੀਲੇ ਬਹੁਤ ਹੁੰਦੇ ਉਹ।
ਨਹੀਂ, ਸ਼ਰਮੀਲੇ ਨਹੀਂ, ਬਸ ਉਈਓ ਝਾਕਾ ਹੀ ਹੁੰਦਾ ਬੰਦੇ ਨੂੰ। ਹਾਂ, ਤੇ ਕਦੇ ਕੈਮਰੇ ਮੂਹਰੇ ਬੰਦਾ ਆਇਆ ਨਹੀਂ ਹੈਗਾ ਨਾ, ਤਾਂ ਕਰਕੇ।
ਤਾਂ ਕਰਕੇ ਬਿਲਕੁਲ ਜੀ, ਇਹ ਸਨ Gaurav Machiwara. ਉਹ ਬਾਬਾ ਲਾਜ ਦਾ ਛਿੰਝ ਮੇਲਾ ਅੱਜ Gaurav Machiwara ਨੇ ਜਿੱਤ ਲਿਆ। ਬਹੁਤ ਬਹੁਤ ਮੁਬਾਰਕਾਂ, ਆਲਟੋ ਕਾਰ ਜਿੱਤੀ ਆਈ ਬਾਬਾ ਲਾਜ ਛਿੰਝ ਮੇਲੇ ਦੀ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਦੇ ਦੇ Punjabi ਤਿੰਨ ਸੌ ਪੈਂਹਠ ਸਾਰਿਆਂ ਦਾ ਹੀ ਸ਼ੁਕਰੀਆ।